ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੇ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਸ਼ਹਿਰ ਅਜਨਾਲਾ, ਤਹਿਸੀਲ ਵੀ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਸੋਨੂ ਵੀਰ ਕੋਲ ਆਪਾਂ ਆਏ ਹਾਂ ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ ਤਿੰਨ ਮੱਝਾਂ ਦਿਖਾਉਣੀਆਂ, ਤਿੰਨੇ ਚੰਗੇ ਰਿਕਾਰਡ ਵਾਲੀਆਂ ਤੁਹਾਨੂੰ ਦਿਖਾਉਣੀਆਂ ਤੇ ਤਿੰਨੇ ਤੋਕੜਾ ਗੱਭਣਾਂ ਚੈੱਕ ਪਾਸ ਤੁਹਾਨੂੰ ਦਿਖਾਉਣੀਆਂ। ਗੱਲਬਾਤ ਸੋਨੂ ਵੀਰ ਨਾਲ ਕਰਦੇ ਹੁਣ ਆਪਾਂ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਜੀ?
ਵਧੀਆ ਵਧੀਆ, ਤੁਸੀਂ ਦੱਸੋ?
ਬਹੁਤ ਵਧੀਆ ਵੀਰ ਜੀ।
ਤੇ ਅੱਜ ਸਾਰੀਆਂ ਤੋਕੜਾਂ ਗੱਭਣਾਂ?
ਸਾਰੀ ਤੋਕੜਾਂ ਗੱਭਣਾਂ ਆਹ ਤੇ ਤਿਆਰ ਹੈ ਨਾ, ਇਹ ਵੀਹ ਦਿਨ ਕੱਚੀ ਹੈ।
ਅੱਛਾ, ਇੱਕ ਥੋੜਾ ਟਾਈਮ ਖੜਦੀ ਸੂਣ ਚ, ਬਾਕੀ ਦੁੱਧ ਦਿੰਦੀਆਂ ਵਾ।
ਹਾਂਜੀ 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 ਹਾਂਜੀ।
ਤੇ ਨਾਮ ਦੱਸ ਦੇ ਇੱਕ,
ਨਾਮ ਸੋਨੂੰ, ਸ਼ਹਿਰ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ, ਅਠਾਨਵੇਂ ਇੱਕ ਉਨਾਹਠ ਪੈਂਹਠ ਸੱਤ ਇਕਵੰਜਾ।
ਫੋਨ ਨੰਬਰ ਬੋਲ ਦਿਓ। ਠੀਕ ਹੈ। ਤੇ ਸਭ ਤੋਂ ਪਹਿਲਾਂ ਜਿਹੜੀ ਆ ਪਹਿਲੇ ਨੰਬਰ ਤੇ ਹੀ ਜਿਹੜੀ ਕਾਫੀ ਭਾਰੀ ਆ ਸਰੀਰ ਮੱਝ ਜਿਹੜੀ ਆ ਵਾਲੀ, ਦੱਸੀਏ ਵੀਰ ਜੀ ਇਹਦੇ ਬਾਰੇ।
ਇਹਨੇ ਵੀਰ ਜੀ ਤੀਜਾ ਸੂਆ ਸੂਣਾ ਜਿਹਾ ਹੋਣਾ।
ਹਾਂਜੀ।
ਦੁੱਧ ਦੀ ਘਰ ਵਾਲੇ ਦੇ ਵੱਧ ਆਉਂਦੇ ਆ, ਸੋਲਾਂ ਸਤਾਰਾਂ ਕਿਲੋ ਆਉਂਦੇ ਆ, ਪਰ ਤੇਰਾਂ ਚੌਦਾਂ ਕਿਲੋ ਦੀ ਗਰੰਟੀ ਆਪਾਂ ਦਵਾਂਗੇ।
ਅੱਛਾ, ਠੀਕ ਆ,
ਤੇ ਵੀਹ ਦਿਨ ਕੱਚੀ ਹੈ, ਵੀਹ ਵੀਹ ਦਿਨ ਲੈ ਜੇ ਇਹਨੇ, ਵੀਹ ਦਿਨ ਲੈ ਜੇ।
ਠੀਕ ਆ।
ਹਾਂ, ਲੱਥਣ ਡਈ ਆ।
ਖੋਲੋ ਫਿਰ ਤੋਰ ਦਈਏ। ਬਾਕੀ ਚੰਗੀ ਭਾਰੀ ਆ ਸਰੀਰ, ਸਾਂਭੀ ਸੰਭੀ ਚੰਗੀ,
ਵੱਡੀ ਮੱਝ ਭਾਈ, ਇਹ ਕਿਹੜੀ ਦੇਸੀ ਉਧਰ ਦੀ ਮੱਝ ਆ।
ਸਾਂਭ ਸੁੰਭ ਚੰਗੀ ਹੋਈ ਆ ਇਹਦੀ।
ਵੱਡੀ ਮੱਝ ਵੱਲੋਂ ਕਿਸੇ ਕੋਲੋਂ ਨਹੀਂ ਖੁੰਦੀ ਫਲੀ ਵੱਲੋਂ।
ਥੋੜੀ ਜਿਹੀ ਅੱਗੇ ਕਰੇ ਤੁਹਾਨੂੰ ਦਿਖਾ ਦਈਏ ਤੇ ਚੰਗੀ ਤਰ੍ਹਾਂ। ਹਾਂ, ਦੇਖ ਸਕਦੇ ਜੀ,
ਇੱਧਰ ਲੈ ਆਉਂਦੀ
ਬਹਿਣੀ ਵਾਲੇ ਪਾਸੇ ਤੋਂ ਤੁਹਾਨੂੰ ਦਿਖਾ ਦਿੰਦਾ। ਹਾਂ, ਦੇਖ ਸਕਦੇ
ਡਰਦੀ ਨਾ ਚੱਲ ਭਰਾ।
ਆ,
ਵੇਲੋ ਪੂਰੀ ਜੰਮੀ ਪਈ ਕਿ ਦੱਸ ਦੋ ਲੱਸੀ ਲਾ ਜੀ ਇਹਨੂੰ।
ਲੈ ਜਾ। ਬਾਕੀ ਥੱਲੇ ਵੀ ਚੰਗੀ ਤਿਆਰ ਹੋ ਗਈ ਜਿੱਦਣ ਇਹ ਤਿਆਰ ਸੀ।
ਦੁੱਧ ਭਾਈ ਪੰਦਰਾਂ ਸੋਲਾਂ ਦੀ ਗਰੰਟੀ ਦੀ ਫੁੱਲ।
ਠੀਕ ਆ।
ਹਾਂ
ਆ ਦੇਖ ਸਕਦੇ ਝਾਲਰ ਥੱਲੇ।
ਭਰਾ,
ਤੇ ਕਿੰਨਾ ਫਿਰ ਮੁੱਲ ਰੱਖਣਾ ਵੀਰ ਜੀ ਇਹਦਾ?
ਮੁੱਲ ਵੀ ਜਿਹੜੇ ਵੀਹ ਕੁ ਦਿਨ ਸਾਹਮਣੇ ਪੈਣੀ, ਜਿਹੜੀ ਵੀਹ ਵੀਹ ਦਿਨ ਲੈ ਜੇ, ਪੰਜੀ ਲੈ ਜੇ ਬਸ। ਵੀ ਹੁਣ ਆਨੇ ਮਹੀਨੇ ਤੋਂ ਘੱਟ ਹੀ ਤਾਂ ਤਰੀਕ ਲਈ ਭਾਜੀ, ਮਹੀਨੇ ਤੋਂ ਘੱਟ ਹੀ ਖਾਂਦੇ।
ਮਹੀਨਾ ਮੰਨ ਕੇ ਚੱਲੇ ਕੋਈ ਕਹੇ। ਠੀਕ ਆ।
ਤੁਹਾਨੂੰ ਪਤਾ ਇਹ ਕਿਹੜੀ ਪਹਿਲਣ ਆ, ਇਹਨੇ ਝੱਟ ਹੀ ਲਾ ਹੋਣਾ ਦੋ ਚੌਂ ਜੀ।
ਹਾਂਜੀ ਹਾਂਜੀ, ਠੀਕ ਆ।
ਹੁਣ ਦੇ ਦਾਂਗੇ ਬਾਈ, ਜੇ ਤਿਆਰ ਹੈ ਭਾਵੇਂ ਲੱਖੋਂ ਬਾਹਰ ਹੀ ਭਾਵੇਂ ਵੇਚੀਏ, ਪਰ ਹੁਣ ਦੇ ਦਾਂਗੇ ਬਹੱਤਰ ਦੀ।
ਅੱਛਾ, ਬਹੱਤਰ ਹਜ਼ਾਰ ਦੀ।
ਹਾਂ, ਸੱਤਰ ਦੀ ਭਾਈ ਦੇ ਦਾਂਗੇ।
ਬਾਕੀ ਮੌਕੇ ਤੇ ਮਾਨਤਾਨ ਹੋਰ ਕਰ ਦੋਗੇ।
ਬਾਕੀ ਹੁਣ ਦੋ ਚਾਰ ਸੌ ਮਾਨਤਾ ਉਹਨਾਂ ਨੇ ਦੱਸਿਆ ਕਿਉਂ ਮੈਂ ਚੰਗੀ ਵੱਡੀ ਛੋਟੀ ਮੱਝ ਨਹੀਂ ਹੈਗੀ, ਤੁਹਾਨੂੰ ਪਤਾ।
ਠੀਕ ਹੈ ਜੀ। ਹਾਂਜੀ ਹਾਂਜੀ। ਬਾਕੀ ਇਹ ਕਿ ਜਿੱਦਣ ਇਹ ਤਿਆਰ ਹੋਈ ਤੇ ਚੰਗੇ ਪੈਸੇ ਦੀ ਤਿਆਰ ਹੋਊਗੀ।
ਹਾਂ, ਚੰਗੇ ਪੈਸੇ ਘਰ ਵੀ ਭਾਈ ਚੋਣ ਲਈ ਵਧੀਆ, ਤੇਰਾਂ ਚੌਦਾਂ ਕਿਲੋ ਵਾਲੀ ਮੁੜ ਕਿਹੜਾ ਦੇਣੀ ਕਿਸੇ ਨੇ ਦੇਣੀ ਹੈ।
ਹਾਂਜੀ ਹਾਂਜੀ।
ਆਹ ਜਮਾਂਦਰੂ ਵੀ ਉਦਾਂ ਮਾਸ ਜ਼ਿਆਦਾ ਆਦਾ ਇਹ ਨੀ ਕੋਈ ਅਗੇ ਪਤਾ ਨੀ ਕੀ ਗੱਲ ਪੱਕੀ ਗੁੰਮੀ ਆ, ਉਦਾਂ ਹੀ ਮਾਸ ਤੁਹਾਨੂੰ ਪਤਾ ਉਦਾਂ ਹੀ ਇਹਦੇ ਆ।
ਅੱਛਾ, ਠੀਕ ਆ, ਕੋਈ ਉਹੋ ਜਿਹੀ ਗੱਲ ਨਹੀਂ ਹੈ ਨਾ।
ਹਾਂ ਹਾਂ, ਉਦਾਂ ਹੀ ਇਹਦੇ ਮਾਸ ਦੇ।
ਕਿੰਨੇ ਚਿਰ ਦੇ ਚੈੱਕ ਪਾਸ 'ਚ?
ਇਹ ਸਾਢੇ ਸੱਤਾਂ ਮਹੀਨੇ ਚੈੱਕ ਪਾ ਕੇ ਦੁੱਧ ਛੇ ਕਿਲੋ ਜਗੋ।
ਤੋਰੋ ਫਿਰ ਇਹਨਾਂ ਨੂੰ। ਤੇ
ਇਹਦੀ ਵੀ ਗਰੰਟੀ ਭਾਈ ਜਿਹਦੇ ਕੋਲ ਲਈ ਨਾ, ਇਹਦੀ ਵੀ ਸੋਲਾਂ ਸਤਾਰਾਂ ਕਿਲੋ ਦੀ ਗਰੰਟੀ ਫੁੱਲ।
ਹਾਂਜੀ, ਮੱਝਾਂ ਸਾਰੀਆਂ ਭਾਰੇ ਪੱਲੇ ਦੀਆਂ ਵਾਂ ਅੱਜ।
ਹਾਂ,
ਸਾਢੇ ਸੱਤਾਂ ਮਹੀਨਿਆਂ ਦੀ ਗੱਭਣ ਆ ਤੇ ਦੁੱਧ ਵੀ ਜਿਹੜਾ ਇਹਦੇ ਕੋਲ ਛੇ ਕਿਲੋ ਕਹਿੰਦੇ ਕਿ ਹੈਗਾ ਹੈ।
ਛੇ ਆਪਾਂ ਪੰਜ ਕਿਲੋ ਕਰਕੇ ਦਵਾਂਗੇ ਭਾਈ, ਹੋਊ ਛੇ ਪਰ ਪਰ ਪੰਜ ਕਿਲੋ ਜੇ ਆ ਫਿਰ ਹੁਣ ਆਹ ਉਦਾਂ ਹੀ ਮਾਸ ਜਿਹਾ ਲਮਕਿਆ, ਇਹ ਨਹੀਂ ਗੱਲ ਕੋਈ ਹੈਗੀ।
ਠੀਕ ਆ, ਠੀਕ ਹੈ ਜੀ।
ਉਹ ਵੱਡੀ ਮੱਝ ਇਹ ਵੀ,
ਥਣ ਇਹਦੇ ਵੀ ਦੇਖ ਸਕਦੇ ਲਾਗੇ ਤੋਂ, ਆਹ ਦੇਖ ਸਕਦੇ ਹਵਾਨਾ ਇਹਨੇ ਵੀ ਚੰਗਾ ਭਰਨਾ ਵਾ।
ਇਹਦੀ ਭਾਈ ਗਰੰਟੀ, ਇਹਦੀ ਫੁੱਲ ਗਰੰਟੀ ਇਹਦੀ ਵੀ ਸੋਲਾਂ ਸਤਾਰਾਂ ਕਿਲੋ ਦੀ।
ਠੀਕ ਆ।
ਹਾਂ,
ਤੇ ਇਹਦਾ ਮੁੱਲ ਫਿਰ
ਇਹ ਦੇ ਦਈਏ ਭਾਈ ਪੈਂਹਠ ਹਜ਼ਾਰ ਦੀ।
ਪੈਂਹਠ ਹਜ਼ਾਰ ਦੀ, ਵਿੱਚ ਮਾਨਤਾਨ ਕਰਨਾ ਫਿਰ।
ਹਾਂ, ਮਾਤਰ ਭਾਈ ਮੱਝਾਂ ਵੱਡੀਆਂ ਵਾ, ਇਹ ਕਿਹੜੀਆਂ ਛੋਟੀਆਂ ਮੱਝਾਂ ਮੰਨ ਲਓ। ਤੇ ਮੁੱਲ ਦੇ ਹਿਸਾਬ ਨਾਲ ਮੰਨ ਲਓ ਇਹ ਦੋ ਢਾਈ ਮਹੀਨੇ ਤਿੰਨ ਸੂਣ ਚ ਰਹਿ ਗਏ ਆ।
ਹਾਂਜੀ ਹਾਂਜੀ
ਦੁੱਧ ਵੀ ਛੇ ਕਿਲੋ ਹੈਗਾ, ਇਹ ਪੰਜ ਛੇ ਕਿਲੋ ਦੁੱਧ ਵੀ ਹੈਗਾ।
ਹਾਂਜੀ ਹਾਂਜੀ,
ਹਾਂ, ਬਾਕੀ ਐ ਵਧੀਆ ਵੇਖੋ ਸਾਰੀ ਚੱਲ ਬਹਾਨੇ ਵੱਡੇ ਬਹਾਨੇ ਦੀ ਆ।
ਠੀਕ ਹੈ ਜੀ। ਤੇ ਚਲੋ ਬਾਕੀ ਕੋ ਫੋਨ ਲਾ ਕੇ ਮੁੱਕ।
ਬਾਕੀ ਮੌਕੇ ਦੇ ਦਾਂਗੇ ਭਾਈ ਤਰੇਹਠ ਹਜ਼ਾਰ ਦੇ ਦਾਂਗੇ।
ਠੀਕ ਆ। ਤੇ ਹੁਣ ਇੱਕ ਆ ਵੀ ਮੱਝ ਆ ਜਿਹੜੀ
ਇਹ ਵੀ ਸੱਤਾਂ ਮਹੀਨੇ ਦੀ ਗੱਭਣ ਜੀ,
ਇਹ ਸੱਤਾਂ ਮਹੀਨਿਆਂ ਦੀ ਗੱਭਣ ਆ ਤੇ ਦੁੱਧ ਕਿੰਨਾ ਇਹਦੇ ਕੋਲ?
ਦੁੱਧ ਕੋ ਤਿੰਨ ਸਾਢੇ ਤਿੰਨ ਕਿਲੋ ਹੋਊਗਾ ਜੀ।
ਠੀਕ ਹੈ ਜੀ।
ਹਾਂ, ਵੱਡੀ ਮੱਝ ਵੀ,
ਮੱਝਾਂ ਤਿੰਨੇ ਇੱਕੋ ਜਿਹੇ ਕੱਦ ਦੀਆਂ ਵਾ, ਭਾਰੀਆਂ ਮੱਝਾਂ ਵਾ, ਚੰਗੇ ਕੱਦ ਕਾਠ ਦੀਆਂ।
ਇਹ ਵੀ ਭਾਈ ਚੌਦਾਂ ਪੰਦਰਾਂ ਕਿਲੋ ਵਾਲੀ ਹੈ।
ਤੇ ਇਹਦਾ ਮੁੱਲ ਫਿਰ
ਇਹ ਦੇ ਦਾਂਗੇ ਬਾਹਠ ਹਜ਼ਾਰ ਦੀ। ਹਾਂ ਨਾ, ਹਾਂਜੀ।
ਬਾਹਠ ਹਜ਼ਾਰ ਦੀ, ਬਾਕੀ ਮਾਨਤਾਨ ਮੌਕੇ ਤੇ।
ਬਾਕੀ ਮਾਨਤਾ ਨੇ ਕਿਉਂ ਇਹਨਾਂ 'ਚ ਭਾਈ ਕੋਈ ਦੋ ਚਾਰ ਸੌ ਮਾਨਤਾ ਨਹੀਂ ਹੋਣਾ ਸਾਰੀਆਂ ਚੋਂ ਜ਼ਿਆਦਾ ਇਹਨਾਂ ਦਾ ਕਿਉਂ ਮੱਝਾਂ ਮੱਝਾਂ ਸਾਰੀਆਂ ਭਾਈ ਵੱਡੀਆਂ, ਕੋਈ ਦੱਸ ਦੋ ਮੰਨ ਲਓ ਹਿਸਾਬ ਲਾਈਏ ਕੁੜੀ ਦੋ ਨੰਬਰ ਦੀ ਪੰਜਾਹ ਪੰਜਾਹ ਹਜ਼ਾਰ ਦੀਆਂ ਮੱਝਾਂ ਆ, ਵੱਡੀਆਂ ਮੱਝਾਂ, ਕੋਈ ਛੋਟੀ ਮੱਝ ਕੋਈ ਵੀ ਨਹੀਂ ਗਿਣਾ।
ਚਲੋ ਖੁੱਲਾ ਖੁੱਲਾ ਕਰ ਦਿਓ ਮੱਸਾ। ਹਾਂਜੀ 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 ਹਾਂਜੀ
ਆਹ ਮੱਝ ਮੰਨ ਲਓ ਵੀਹ ਦਿਨ ਤੋਂ ਸਾਹਮਣੇ ਲੱਖੋਂ ਬਾਹਰ ਮੱਝ ਹੈ।
ਹਾਂਜੀ ਹਾਂਜੀ ਹਾਂਜੀ। ਬਾਕੀ ਇਹ ਆ ਕਿ ਚਲੋ ਇੱਥੇ ਆ ਕੇ ਆਪਣੀਆਂ ਪਾਸ ਕਰਕੇ ਤੇ ਚੈੱਕ ਕਰਵਾ ਕੇ ਖੜੋ ਤੇ ਆਪਣੀ ਤਸੱਲੀ ਇੱਥੇ ਹੀ ਕਰਕੇ ਖੜੋ ਜੀ।
ਹਾਂ।
ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।